ਅੱਜ ਇਹ ਕਿਸਾਨ ਪੰਜਾਬ ਵਿੱਚ ਹੋ ਰਹੇ ਕਿਸਾਨ ਐਕਸਪੋਜ਼ਰ ਕੈਂਪ ਵਿੱਚ ਹਿੱਸਾ ਲੈਣ ਲਈ ਇਕੱਠੇ ਹੋਏ ਹਨ। ਜ਼ਿਲ੍ਹੇ ਦੇ ਵੱਖ-ਵੱਖ ਹਿੱਸਿਆਂ ਤੋਂ ਆਏ ਇਹਨਾਂ ਕਿਸਾਨਾਂ ਨੇ ਖੇਤੀਬਾੜੀ ਦੇ ਮਾਹਿਰਾਂ ਨੂੰ ਸੁਣਨ ਆਉਣਾ ਹੈ।
ਨਹਿਰੀ ਮਹਿਕਮੇ ਵਾਲੇ, ਉਹਨਾਂ ਦਾ ਇੱਕ ਉਹ ਵੱਖਰਾ।
पिछले महीने हमने बठिंडा का लगाया था, तो उसमें हमारे फार्मर एक सौ सत्ताईस लीड फार्मर आए थे और आज वाले में हमारे सौ प्लस लीड फार्मर हैं और आगे उन्नीस मार्च को एक और लगा रहे हैं, मोगा में कैंप लगा रहे हैं।
C I P T ਹਰ ਸਾਲ ਫਰਵਰੀ ਅਤੇ ਮਾਰਚ ਦੇ ਮਹੀਨੇ ਵਿੱਚ ਪੰਜਾਬ ਦੇ ਬਾਰਾਂ ਜ਼ਿਲ੍ਹਿਆਂ ਵਿੱਚ ਇਹਨਾਂ ਕੈਂਪਾਂ ਦਾ ਆਯੋਜਨ ਕਰਦਾ ਹੈ। ਇਸ ਕੈਂਪ ਦੇ ਹਿੱਸੇ ਵਜੋਂ ਕਿਸਾਨਾਂ ਨੂੰ ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਵਿਗਿਆਨੀਆਂ ਨਾਲ ਗੱਲਬਾਤ ਕਰਨ ਅਤੇ ਨਵੀਆਂ ਤਕਨੀਕਾਂ ਸਿੱਖਣ ਦਾ ਮੌਕਾ ਮਿਲਦਾ ਹੈ।
ਸਾਥੀਓ, ਇਹ ਜਿਹੜੇ ਕੰਮ ਨੇ ਸਾਡੇ ਲੈਵਲ ਦੇ ਕੰਮ ਆ, ਅਸੀਂ ਨਿਗਰਾਨੀ ਰੱਖ ਸਕਦੇ ਹਾਂ। ਬਾਕੀ ਤਾਂ ਜਿਹਨੇ ਟੀਕਾ ਭਰਨਾ ਆ ਕੇ ਉਸੇ ਟਾਈਮ ਹੀ ਭਰ ਜਾਣਾ ਜਦੋਂ ਤੁਸੀਂ ਬੁਲਾ ਲੈਣਾ। ਸੋ ਆਹ ਚੀਜ਼ ਨਾਲ ਪਹਿਲੀ ਗੱਲ ਤਾਂ ਪਸ਼ੂ ਦੀ ਜਿਹੜੀ ਕੰਸੈਪਟ।
ਸਾਲਾਂ ਦੌਰਾਨ ਖੇਤੀ ਨੇ ਕਾਫੀ ਤਬਦੀਲੀਆਂ ਵੇਖੀਆਂ ਹਨ ਅਤੇ ਇਹ ਕੈਂਪ ਕਿਸਾਨਾਂ ਨੂੰ ਇਹਨਾਂ ਬਦਲਾਵਾਂ ਨਾਲ ਅਨੁਕੂਲ ਹੋਣ ਵਿੱਚ ਮਦਦ ਕਰਦੇ ਹਨ।
ਮੇਰੀ ਉਮਰ ਲਗਭਗ ਹੀ ਅਠਾਹਠ ਸਾਲ ਹੈ। ਪਹਿਲਾਂ ਜਿਹੜੀ ਖੇਤੀ ਤਕਨੀਕ ਸੀਗੀ, ਕੁਝ ਵੱਖਰੀ ਸੀ। ਅੱਜ ਕੱਲ੍ਹ ਤਕਨੀਕ ਬਹੁਤ ਜ਼ਿਆਦਾ ਵੱਧ ਗਈ ਹੈ। ਪਹਿਲਾਂ ਤਾਂ ਸਧਾਰਨ ਕੰਮ ਸੀਗੇ, ਮੀਂਹ ਤੇ ਡਿਪੈਂਡ ਕਰਦੇ ਸੀ, ਪਾਣੀ ਦਾ ਕੋਈ ਸਾਧਨ ਹੈ ਨਹੀਂ ਸੀਗਾ। ਉਹ ਜਿਵੇਂ ਜਿਵੇਂ ਤਕਨੀਕ ਸਾਇੰਸ ਵੱਧਦੀ ਗਈ, ਉਵੇਂ ਤਕਨੀਕ ਵੱਧਦੀ ਗਈ ਆ ਅਗਾਂਹ ਦੀ ਅਗਾਂਹ। ਹੁਣ ਪਾਣੀ ਦੀ ਜਿਵੇਂ ਜਿਵੇਂ ਤਕਨੀਕ ਵੱਧ ਗਈ, ਉਵੇਂ ਪਾਣੀ ਦੀ ਜ਼ਰੂਰਤ ਵੱਧ ਗਈ ਆ। ਓਨਾ ਸਾਡਾ ਪਾਣੀ ਦਾ ਲੈਵਲ ਧਰਤੀ ਦੇ ਥੱਲੇ ਤੁਰਿਆ ਜਾ ਰਿਹਾ।
ਇਹ ਕੈਂਪ ਕਿਸਾਨਾਂ ਨੂੰ ਪਾਣੀ ਦੀ ਸਮੱਸਿਆ ਅਤੇ ਪਾਣੀ ਦੀ ਵਰਤੋਂ ਨੂੰ ਕੁਸ਼ਲ ਬਣਾਉਣ ਦੇ ਤਰੀਕਿਆਂ ਬਾਰੇ ਵੀ ਸੰਵੇਦਨਸ਼ੀਲ ਬਣਾਉਂਦੇ ਹਨ।
ਜਿਹੜਾ ਦਰਿਆਈ ਜਾਂ ਨਹਿ- ਨਹਿਰੀ ਪਾਣੀ ਜਿਹੜਾ ਸਾਨੂੰ ਖੇਤਾਂ ਦੇ ਵਿੱਚ ਮਿਲਦਾ ਹੈ, ਜੋ ਪਦਾਰਥ, ਖਣਿਜ ਪਦਾਰਥ ਉਸ ਪਾਣੀ ਵਿੱਚ ਆ, ਹੋ ਸਕਦਾ ਮੇਰੀ ਮੱਤ ਮੁਤਾਬਕ ਉਹ ਸਾਨੂੰ ਧਰਤੀ ਦੇ ਹੇਠੋਂ ਨਾ ਮਿਲਦੇ ਹੋਣ। ਤੇ ਇਸ ਕਰਕੇ ਹੈ ਵੀ ਉਹ ਜਿਹੜਾ ਧਰਤੀ ਹੇਠਲਾ ਪਾਣੀ ਹੈ, ਉਹ ਸਾਡਾ ਜੀਵਨ ਹੈ। ਉਹ ਸਾਨੂੰ ਸਿੱਧਾ ਸਰਲ ਸਾਫ਼ ਪਾਣੀ ਪੀਣ ਵਾਸਤੇ ਆ, ਜਿਹਨੂੰ ਅਸੀਂ ਗਵਾ ਰਹੇ ਹਾਂ। ਜੋ ਸਿੰਚਾਈ ਦੇ ਸਾਧਨ ਜੋ ਸਾਨੂੰ ਕੁਦਰਤੀ ਤੌਰ ਤੌਰ ਤੇ ਉਸ ਪਰਮਾਤਮਾ ਨੇ ਦਿੱਤੇ ਆ, ਉਹ ਸਾਨੂੰ ਨਹਿਰ ਹੈ, ਦਰਿਆਵਾਂ ਦਾ ਪਾਣੀ ਹੈ, ਉਹਦੇ ਬਾਰੇ ਜ਼ਰੂਰ ਇਹ ਸੋਚਿਆ ਜਾਵੇ।
ਜੇ ਆਪਾਂ ਸਹੀ ਤਰੀਕੇ ਨਾਲ ਚੱਲਾਂਗੇ ਤੇ ਆਪਾਂ ਆਉਣ ਵਾਲੀਆਂ ਨਸਲਾਂ ਬਚਾ ਸਕਦੇ ਹਾਂ। ਜਿਸ ਤਰ੍ਹਾਂ ਆਪਣੇ ਮਾਂ ਪਿਓ ਨੇ ਆਪਾਂ ਨੂੰ ਬਚਾਇਆ, ਆਪਾਂ ਆਪਣੇ ਧੀਆਂ ਪੁੱਤਾਂ ਨੂੰ ਬਚਾ ਸਕਦੇ ਹਾਂ, ਆਉਣ ਵਾਲੀ ਪੀੜ੍ਹੀ ਨੂੰ ਬਚਾ ਸਕਦੇ ਹਾਂ। ਪਾਣੀ ਨੂੰ ਬਚਾਈਏ, ਖੇਤੀ ਤਕਨੀਕੀ ਤੌਰ ਤੇ ਕਰੀਏ ਜਿਹਦੇ ਵਿੱਚ ਆਪਣੀ ਬਚਤ ਹੋਵੇ, ਪੈਦਾਵਾਰ ਜ਼ਿਆਦਾ ਹੋਵੇ।
ਕਿਸਾਨ ਸਿਰਫ ਨਵੇਂ ਤਰੀਕੇ ਹੀ ਨਹੀਂ ਸਿੱਖਦੇ, ਸਗੋਂ ਆਪਣੇ ਤਜਰਬੇ ਵੀ ਸਾਂਝੇ ਕਰਦੇ ਹਨ।
ਪਹਿਲਾਂ ਤਾਂ ਧੰਨਵਾਦ ਕਰਨਾ ਚਾਹੁੰਦੇ ਹਾਂ ਯੂਨੀਵਰਸਿਟੀ ਦਾ, ਬੜੇ ਬੜੇ ਜਿਹੜੇ ਡਾਕਟਰ ਸਾਹਿਬ ਸਾਨੂੰ ਤਿੰਨ ਚਾਰ ਘੰਟੇ ਲੈਕਚਰ ਦਿੱਤਾ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ। ਜਿਵੇਂ ਅੱਜ ਨਦੀਨਾਂ ਤੇ ਜਿਵੇਂ ਆ ਕਣਕ ਦੀ ਗੱਲ ਕਰਦੇ ਹਾਂ, ਮੇਰੇ ਖੇਤ ਲਗਭਗ ਪੰਜਾਹ ਪਚਵੰਜਾ ਸੱਠ ਕਿੱਲਿਆਂ ਦੀ ਖੇਤੀ ਕਰਦਾ, ਉੱਥੇ ਸ- ਗੁੱਲੀ ਡੰਡੀ ਦੀ ਸਮੱਸਿਆ ਸੀਗੀ। ਮੈਂ ਸੋਚਦਾ ਸੀ ਸ਼ਾਇਦ ਦਵਾਈਆਂ ਨਹੀਂ ਕੰਮ ਕਰ ਰਹੀਆਂ। ਮੈਨੂੰ ਅੱਜ ਪਤਾ ਲੱਗਿਆ ਵੀ ਜਿਹੜਾ ਸਮੇਂ ਨਾਲ ਅਸੀਂ ਉਹਨਾਂ ਦਿਨਾਂ 'ਚ ਥੋੜ੍ਹੀ ਜਿਹੀ ਘੋਲ ਕਰ ਗਏ। ਇਹ ਜਾਣਕਾਰੀ ਮਿਲੀ ਆ ਵੀ ਜੇ ਸਮੇਂ ਸਿਰ ਅਸੀਂ ਸਪਰੇਅ ਕਰ ਲੈਂਦੇ, ਸ਼ਾਇਦ ਉਹ ਤੇ ਕੰਟਰੋਲ ਹੋ ਜਾਂਦਾ। ਇੱਕ ਥੋੜ੍ਹਾ ਜਿਹਾ ਅਸੀਂ ਪਿਛਲੇ ਸਮੇਂ ਦੇ ਵਿੱਚ ਅਸੀਂ ਦੁਕਾਨਦਾਰ ਤੇ ਜ਼ਿਆਦਾ ਡਿਪੈਂਡ ਹਾਂ। ਜਿਹੜੀ ਅੱਜ ਮੈਨੂੰ ਨਵੀਂ ਜਾਣਕਾਰੀ ਮਿਲੀ ਆ, ਮੈਂ ਜਾਣੀ ਇਹ ਪ੍ਰਣ ਕੀਤਾ, ਮਨ 'ਚ ਵਿਚਾਰ ਕੀਤਾ ਵੀ ਜਿਹੜੀ ਅਗਲੀ ਕੋਈ ਸਪਰੇਅ ਕਰੂੰਗਾ ਨਦੀਨਾਂ ਤੇ ਜਾਂ ਦੂਜੀ, ਤਾਂ ਡਾਕਟਰ ਸਾਹਿਬਾਂ ਦੀ ਰਾਏ ਨਾਲ, ਕਿਉਂਕਿ ਇਕੱਲੇ ਇਕੱਲੇ ਦਾ ਮੈਂ ਨੰਬਰ ਨੋਟ ਕਰ ਲਿਆ।
ਬਾਕੀ ਖੇਤੀਬਾੜੀ ਬਾਰੇ ਜਿਹੜੀ ਮਿੱਟੀ ਦੀ ਪਰਖ ਬਾਰੇ ਦੱਸਿਆ ਨਾ, ਜਿਵੇਂ ਸਾਡੀਆਂ ਕੱਦੂਆਂ ਦੀਆਂ ਵੱਲਾਂ ਸੁੱਕ ਜਾਂਦੀਆਂ, ਇੱਕ ਇੱਕ ਵੱਲ ਪੈਦਾ ਹੋ ਕੇ ਸੁੱਕ ਜਾਂਦੀ, ਉਹਦੇ ਬਾਰੇ ਅਸੀਂ ਮਗਰੋਂ ਵੀ ਪੁੱਛਿਆ, ਉਹ ਕਹਿੰਦੇ ਵੀ ਇਹਦੀ ਮਿੱਟੀ ਪਰਖ ਕਰਾਉਣੀ ਜ਼ਰੂਰੀ ਆ।
ਇਹ ਜਿਵੇਂ ਇੱਕ ਸੋਚਣ ਵਾਸਤੇ ਆ ਕਿ ਇੱਕ ਖੇਤੀ ਤਾਂ ਆਪਾਂ ਕਰੇ ਰਹੇ ਹਾਂ, ਕੋਈ ਸਾਈਡ ਬਿਜ਼ਨਸ ਜਿਹੜਾ ਆਪਾਂ ਨੂੰ ਫਿੱਟ ਬਹਿ ਜੇ, ਜਿਵੇਂ ਡਾਕਟਰ ਸਾਹਿਬ ਰਾਏ ਦਿੰਦੇ ਨੇ, ਬਾਗ ਲਾਓ, ਕੋਈ ਪਸ਼ੂ ਪਾਲੋ, ਕੋਈ ਹੋਰ ਚੀਜ਼ ਕਰੋ, ਉਹਦੇ ਬਾਰੇ ਕੋਈ ਆਪਾਂ ਮਨ ਦਾ ਵਿਚਾਰ ਕਰਕੇ ਤੇ ਡਾਕਟਰ ਸਾਹਿਬ ਦੀਆਂ ਗੱਲਾਂ ਜਿਹੜੀਆਂ ਨੇ ਉਹ ਬਹੁਤ ਵਧੀਆ ਲੱਗੀਆਂ ਨੇ ਸਾਨੂੰ।
ਪਿਛਲੇ ਇੱਕ ਸਾਲ ਵਿੱਚ ਸੈਂਕੜੇ ਕਿਸਾਨ ਇਹਨਾਂ ਕੈਂਪਾਂ ਦਾ ਹਿੱਸਾ ਬਣੇ ਹਨ। ਸਿੱਖਣ ਦੇ ਨਾਲ-ਨਾਲ ਇਹਨਾਂ ਨੂੰ ਵਿਸ਼ਵਾਸ ਅਤੇ ਸਹਾਰਾ ਵੀ ਮਿਲਦਾ ਹੈ।
ਕਈ ਨਵੇਂ ਬੰਦੇ ਇਸ ਤਰ੍ਹਾਂ ਦੇ ਵੀ ਸੀ, ਸੁਨੇਹਾ ਦਾ ਮਿਲ ਗਿਆ, ਉਹ ਆਉਣੇ ਚਾਹੁੰਦੇ ਉੱਥੇ ਕੀ ਹੋਊਗਾ, ਪਰ ਇੱਥੇ ਆਏ ਤਾਂ ਸਾਨੂੰ ਬਹੁਤ ਕੁਝ ਮਿਲਿਆ। ਅਸੀਂ ਜਾ ਕੇ ਦੱਸਾਂਗੇ ਉਹਨਾਂ ਨੂੰ ਵੀ ਉੱਥੇ ਆਹ ਕੁਝ ਮਿਲਦਾ, ਆਹ ਕੁਝ ਦੱਸਦੇ ਆ। ਉਹ ਸਿੱਖਣ ਨੂੰ ਸਾਨੂੰ ਮਿਲੀਆਂ ਤੇ ਅਸੀਂ ਗਾਂਹ ਜਾ ਕੇ ਦੱਸਾਂਗੇ ਤੇ ਸਾਡੇ ਨਾਲ ਜੁੜਨਗੇ।
ਤੇ ਕੋਈ ਵਕਤ ਦਾ ਪਤਾ ਹੀ ਨਹੀਂ ਲੱਗਿਆ ਵੀ ਕਦੋਂ ਨਿਕਲ ਗਿਆ, ਤੇ ਬਹੁਤ ਵਧੀਆ ਸੁਝਾਅ ਮਿਲੇ ਨੇ। ਅੱਛਾ, ਮਨ ਵੀ ਕਰਦਾ ਕਿ ਆਪਾਂ ਲਾਹੇਵੰਦ ਕੋਈ ਬਿਜ਼ਨਸ, ਸਾਈਡ ਬਿਜ਼ਨਸ ਖੇਤੀ ਤੋਂ ਬਿਨਾਂ ਕਰੀਏ। ਔਰ ਜਿਹੜਾ ਪਾਣੀ ਬਚਣ ਵਾਲਾ ਉਹ ਵੀ ਸਾਨੂੰ ਬਹੁਤ ਵਧੀਆ ਲੱਗਿਆ ਵੀ ਪਾਣੀ ਜ਼ਰੂਰੀ ਆ, ਪਾਣੀ ਬਚਾਇਆ ਜਾਵੇ, ਉਹਦਾ ਜ਼ਰੂਰ ਗੌਰ ਰੱਖਣੀ ਚਾਹੀਦੀ।
C I P T Punjab ਦੇ ਵੱਖ-ਵੱਖ ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਸਹਿਯੋਗ ਨਾਲ ਇਹਨਾਂ ਕਦਮਾਂ ਰਾਹੀਂ ਹੋਰ ਜ਼ਿੰਦਗੀਆਂ ਨੂੰ ਛੂਹਣ ਅਤੇ ਬਦਲਾਵ ਲਿਆਉਣ ਲਈ ਵਚਨਬੱਧ ਹੈ।
ਸਿੱਖੋ ਤੇ ਸਿਖਾਓ।